ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ ਤੇ ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਸਭ ਤੋਂ ਪਹਿਲਾਂ ਮਾਫੀ ਚਾਹੁੰਦੇ ਹਾਂ, ਕੁਝ ਦਿਨ ਜਿਹੜਾ ਫੀਲਡ ਦੇ ਵਿੱਚ ਖਬਰਾਂ ਤੁਹਾਡੇ ਨਾਲ ਨਹੀਂ ਸਾਂਝੀਆਂ ਕਰ ਸਕੇ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਕੁਝ ਨਿੱਜੀ ਕਾਰਨਾਂ ਕਰਕੇ ਜਿਹੜਾ ਫੀਲਡ ਦੇ ਵਿੱਚੋਂ ਇਨਐਕਟਿਵ ਰਹਿਣਾ ਪਿਆ, ਪਰ ਅੱਜ ਇੱਕ ਵਾਰ ਫੇਰ ਤੁਹਾਡੇ ਨਾਲ ਮੌਜੂਦ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਨਿਹਾਲ ਸਿੰਘ ਵਾਲੇ ਦੇ ਵਿੱਚ ਸ਼ਹਿਰ ਦੇ ਵਿਚਕਾਰ ਧਰਨਾ ਜਿਹੜਾ ਪਿਛਲੇ 4 ਦਿਨਾਂ ਤੋਂ ਚੱਲ ਰਿਹਾ ਹੈ ਔਰ ਇਹ ਧਰਨਾ ਬਿਜਲੀ ਦੀਆਂ ਸਮੱਸਿਆਵਾਂ ਨੂੰ ਲੈ ਕੇ ਜਿਹੜਾ ਧਰਨਾ ਚੱਲ ਰਿਹਾ ਹੈ। ਆਪਾਂ ਪਿਛਲੇ ਸਾਲ ਵੀ ਇਹਨਾਂ ਦਿਨਾਂ ਦੇ ਵਿੱਚ ਹੀ ਇੱਕ ਧਰਨਾ ਕਵਰ ਕੀਤਾ ਸੀ। ਪਿਛਲੇ ਸਾਲ ਵੀ ਧਰਨਾ ਲੱਗਿਆ ਸੀ, ਉਦੋਂ ਵੀ ਆਪਾਂ ਜਿਹੜੀਆਂ ਕਿਸਾਨਾਂ ਦੀਆਂ ਸਮੱਸਿਆਵਾਂ ਸੀਗੀਆਂ ਸਾਹਮਣੇ ਰੱਖੀਆਂ ਸੀ, ਪਰ ਇੱਕ ਸਾਲ ਗੁਜ਼ਰ ਗਿਆ, ਜਿਹੜਾ ਅੱਜ ਫੇਰ ਇਲਾਕੇ ਦੇ ਕਿਸਾਨਾਂ ਨੂੰ ਆਪਣੀਆਂ ਮੰਗਾਂ ਮਨਵਾਉਣ ਲਈ ਅੱਜ ਫੇਰ ਜਿਹੜਾ ਧਰਨੇ ਦੇ ਵਿੱਚ ਡਟਣਾ ਪਿਆ ਹੈ। ਕੀ ਕਾਰਨ ਹੈ ਕਿ ਕਹਾਣੀ ਅਜੇ ਉੱਥੇ ਦੀ ਉੱਥੇ ਹੈ? ਮੇਰੇ ਨਾਲ ਇਸ ਵਕਤ ਜਿਹੜਾ ਧਰਨੇ ਦੇ ਆਗੂ ਨੇ ਮੌਜੂਦ ਹੈ, ਗੁਰਭੇਜ ਸਿੰਘ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਅਸੀਂ ਇੱਥੇ ਆ।
ਸਭ ਤੋਂ ਪਹਿਲਾਂ ਤਾਂ ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਧਰਨਾ 4 ਦਿਨਾਂ ਤੋਂ ਚੱਲ ਰਿਹਾ ਹੈ। ਕੁਝ ਕਾਰਨਾਂ ਕਰਕੇ ਅਸੀਂ ਜਿਹੜੀ ਪਹਿਲੇ 2-3 ਦਿਨ ਕਵਰੇਜ ਨਹੀਂ ਕਰ ਸਕੇ। ਅਸੀਂ ਦਰਸ਼ਕਾਂ ਤੋਂ ਵੀ ਇਸ ਗੱਲ ਦੀ ਮਾਫੀ ਮੰਗਦੇ ਹਾਂ।
ਬਿਲਕੁਲ, ਬਿਲਕੁਲ।
ਤੇ ਗੱਲ ਹੁਣ ਆ ਜਾਂਦੀ ਹੈ ਧਰਨੇ ਦੀ। ਪਿਛਲੇ ਸਾਲ ਵੀ ਇਹਨਾਂ ਦਿਨਾਂ ਦੇ ਵਿੱਚ ਆਪਾਂ ਧਰਨਾ ਇੱਥੇ ਕਵਰ ਕੀਤਾ ਸੀ। ਤੁਸੀਂ ਸਾਰੇ ਪਿੰਡ ਇਲਾਕੇ ਦੇ ਲੋਕਾਂ ਨੇ ਇਕੱਠੇ ਹੋ ਕੇ ਧਰਨਾ ਲਗਾਇਆ ਸੀਗਾ। ਉਦੋਂ ਗੱਲ ਹੋਈ ਸੀ ਗ੍ਰਿਡ ਵੱਡਾ ਹੋਣ ਦੀ, ਹੈ ਨਾ?
ਬਿਲਕੁਲ।
ਹੁਣ ਅੱਜ ਕੀ ਕਾਰਨ ਹੈ ਕਿ ਦੁਬਾਰਾ ਕਿਸਾਨਾਂ ਨੂੰ ਫੇਰ ਆ ਕੇ ਜਿਹੜਾ ਚੌਂਕ ਦੇ ਵਿੱਚ ਧਰਨਾ ਲਗਾਉਣਾ ਪਿਆ ਹੈ ਤੇ ਅੱਜ ਤੱਕ ਦੀ ਸਥਿਤੀ ਕੀ ਹੈ?
ਪਿਛਲੇ ਸਾਲ ਕੀ ਹੋਇਆ ਪ੍ਰਦੀਪ ਬਾਈ, ਆਪਾਂ ਇੱਥੇ ਹੀ ਬੈਠੇ ਸੀ, ਤੁਸੀਂ ਸਾਨੂੰ ਕਵਰ ਵੀ ਕਰਦੇ ਸੀਗੇ। ਐਤਕੀ ਤੁਹਾਡੀ ਮਜਬੂਰੀ ਬਣ ਗਈ, ਮੈਂ ਸਮਝ ਸਕਦਾ। ਇਹਨਾਂ ਨੇ ਪਿਛਲੇ ਅਰਦਾਸ ਕੀਤੀ ਇੱਥੇ ਧਰਨੇ ਦੇ ਵਿੱਚ ਵੀ ਅਰਦਾਸ ਕਰੋ, ਤੁਹਾਡਾ ਗ੍ਰਿਡ ਛੇਤੀ ਪਾਸ ਹੋ ਕੇ ਤੇ ਤੁਹਾਡਾ ਗ੍ਰਿਡ 6 ਮਹੀਨੇ ਦੇ ਵਿੱਚ ਵਿੱਚ ਹੀ ਲੱਗ ਜੂ। ਅਰਦਾਸ ਕਿੱਡੀ ਚੀਜ਼ ਹੁੰਦੀ ਹੈ ਦੇਖੋ। ਅਰਦਾਸ ਕਰਕੇ ਇਹਨਾਂ ਨੇ ਸਾਨੂੰ ਧਰਨਾ ਚੁਕਾਤਾ। ਚਲੋ ਅਸੀਂ ਆਖਿਆ ਅਧਿਕਾਰੀ ਆ ਯਾਰ, ਨਹੀਂ ਝੂਠ ਮਾਰਦੇ ਹੋਣੇ, ਹਨਾ?
ਮਤਲਬ ਵਾਅਦਾ ਕੀਤਾ।
ਵਾਅਦਾ ਕੀਤਾ, ਬਿਲਕੁਲ, ਵੀ ਸਰਕਾਰੀ ਬੰਦੇ ਆ, ਨਹੀਂ ਝੂਠ ਮਾਰ ਸਕਦੇ। ਇਹਨਾਂ ਨੇ ਇੱਕ ਸਾਲ ਪ੍ਰਦੀਪ ਲੰਘਾਤਾ ਉਵੇਂ ਦਾ ਉਵੇਂ। ਹੁਣ ਸਾਡੀ ਲਾਈਟ ਆ ਜਿਹੜੀ ਉਹ ਖਰਾਬ ਹੋ ਚੁੱਕੀ ਹੈ। ਸਾਡੇ ਝੋਨੇ, ਮੈਂ ਤੁਹਾਨੂੰ ਵੀਡੀਓ ਦਿੰਨਾ, ਸਪੈਸ਼ਲ ਵੀਡੀਓ ਤੁਸੀਂ ਲਾਇਓ ਨਾਲ, ਸਾਡੇ ਝੋਨੇ ਦਾ ਬੁਰਾ ਹਾਲ ਹੋ ਗਿਆ।
ਸੁੱਕ ਚੁੱਕੇ ਆ।
ਹਾਂ, ਅਸੀਂ ਉੱਥੇ ਧਰਨਾ ਲਾਉਂਦੇ ਰਹੇ ਪਹਿਲਾਂ ਅੰਦਰ ਗ੍ਰਿਡ ਦੇ ਅੰਦਰ।
ਗ੍ਰਿਡ ਦੇ ਅੰਦਰ।
ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਹੀ ਕਰਦੇ ਆ, ਹੋ ਗਿਆ, ਉਹਨੂੰ ਮਿਲ ਲਿਆ, ਇਹਨੂੰ ਮਿਲ ਲਿਆ। ਉਹਨਾਂ ਨੂੰ ਅਸੀਂ 2-4 ਦਿਨ ਪਹਿਲਾਂ ਹੀ ਦੱਸਤਾ ਸੀਗਾ ਵੀ ਅਸੀਂ ਚੌਂਕ ਦੇ ਵਿੱਚ ਧਰਨਾ ਲਾਵਾਂਗੇ। ਫਿਰ ਸਾਨੂੰ ਅੱਕ ਕੇ ਪ੍ਰਦੀਪ ਵੀਰੇ ਚੌਂਕ ਦੇ ਵਿੱਚ ਬਹਿਣਾ ਪੈ ਗਿਆ।
ਹਾਂਜੀ।
ਇਹ ਬੈਠਣ ਦਾ ਕਾਰਨ ਤੁਹਾਨੂੰ ਦੱਸ ਹੀ ਦਿੱਤਾ ਤੁਹਾਨੂੰ ਵੀ ਇਹ ਗ੍ਰਿਡ ਹੀ ਹੈ, ਹਰ ਸਾਲ ਇਹੀ ਕੰਮ ਹੁੰਦਾ।
ਹੁਣ ਜਿਹੜਾ 4 ਦਿਨਾਂ ਤੋਂ ਜਿਹੜੇ ਅਧਿਕਾਰੀਆਂ ਨਾਲ ਕੋਈ ਰਾਬਤਾ ਹੋਇਆ, ਗੱਲਬਾਤ ਹੋਈ ਕੋਈ?
ਬਿਲਕੁਲ ਹੋਈ ਆ ਪ੍ਰਦੀਪ, ਸਾਡੇ ਕੋਲੇ ਵਾਰੀ-ਵਾਰੀ ਆਉਂਦੇ ਸੀ, ਕਿਉਂਕਿ ਸਾਡਾ ਪਿਛਲੇ ਸਾਲ ਵਾਂਗੂ ਇੱਕ ਹੀ ਕੰਮ ਰੱਖਿਆ ਵਾ ਵੀ ਜਿਹੜੀ ਗੱਲ ਕਰਨੀ ਆ ਮਾਈਕ ਤੇ ਕਰਨੀ, ਲੋਕਾਂ ਦੇ ਵਿੱਚ ਕਰਨੀ ਆ, ਮੈਂ ਲੀਡਰ ਨਹੀਂ ਬਣਨਾ।
ਮਤਲਬ ਕਾਨਾਫੂਸੀ ਨਹੀਂ ਕਰਨੀ।
ਨਾ, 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 ਨਾ।
ਸਾਹਮਣੇ।
ਵੀ ਜੇ ਤੁਸੀਂ ਕਹੋ ਮੈਨੂੰ ਸੱਦ ਲਓ, ਦੋ ਮੇਰੇ ਨਾਲ ਦੇ ਹੋਰ ਭਾਈ ਲੈ ਕੇ ਦਫ਼ਤਰ 'ਚ ਬੁਲਾ ਕੇ ਏਸੀ 'ਚ ਮੈਨੂੰ ਠੰਡਾ ਪਿਆ ਕੇ ਮੈਨੂੰ ਕਹਿ ਦੋਗੇ ਗ੍ਰਿਡ ਪਾਸ ਹੋ ਗਿਆ, ਤੂੰ ਧਰਨੇ ਵਾਲਿਆਂ ਨੂੰ ਕਹਿ ਦੇ ਧਰਨਾ ਚੱਕ ਲਓ, ਉਹ ਕੰਮ ਨਹੀਂ ਕਰਨਾ ਸੀ। ਅਸੀਂ ਜਿਹੜਾ ਕੋਈ ਕਰਾਉਣਾ ਮਾਈਕ ਤੇ ਹੀ ਕਰਾਉਣਾ। ਅਸੀਂ ਪ੍ਰਸ਼ਾਸਨ ਨੂੰ ਸੱਦਿਆ, ਉਹ ਪਿਛਲੇ ਦਿਨ ਹੀ ਸਾਨੂੰ ਵਾਅਦਾ ਕਰਕੇ ਗਏ ਵੀ ਅਸੀਂ 2 ਦਿਨਾਂ 'ਚ ਤੁਹਾਨੂੰ ਰਿਜ਼ਲਟ ਦੇਵਾਂਗੇ। ਉਹ 2 ਦਿਨ ਸਾਡੇ ਕੋਲੇ ਆਏ ਨਹੀਂ। ਕੱਲ ਅਸੀਂ ਚੂੜੀ ਇੰਨੀ ਟਾਈਟ ਕਰਤੀ ਵੀ ਜਿੰਨੇ ਸਾਡੇ ਕੋਲ ਸੰਦੇ ਸੀਗੇ, ਉਹ ਤੁਹਾਨੂੰ ਵੀਡੀਓ ਦੇ ਦਿਆਂਗੇ। ਸੰਦੇ ਅਸੀਂ ਲਿਆ ਕੇ ਇੱਥੇ ਖੜਿਆ ਤੇ ਟਰੈਕਟਰ, ਟਰਾਲੀਆਂ ਜੋ ਸਾਡੇ ਕੋਲੇ ਸੀਗਾ, ਅਸੀਂ ਟੋਟਲੀ ਜਾਮ ਕਰਤਾ। ਕੱਲ ਉਹਨਾਂ ਦਾ ਪੈ ਗਿਆ ਹੜਾਟ, ਨਿਕਲੇ ਦਫ਼ਤਰਾਂ ਤੋਂ ਬਾਹਰ, ਫਿਰ ਇੱਥੇ ਆਏ, ਫਿਰ ਸਾਡੇ ਕੋਲ ਮੰਨੇ ਇਸ ਗੱਲ ਨੂੰ, ਔਨ the media ਸੀਗਾ, ਔਨ ਰਿਕਾਰਡ ਮੰਨੇ ਵੀ ਤੁਹਾਡਾ ਗ੍ਰਿਡ ਪਾਸ ਹੋ ਗਿਆ, 3 ਦਿਨ ਦਿਓ, 3 ਦਿਨਾਂ 'ਚ ਇੱਥੇ ਪਹੁੰਚ ਜੂਗਾ। ਚਲੋ ਅਸੀਂ ਆਖਿਆ ਵੀ ਠੀਕ ਆ, ਤੇ ਉਹਨਾਂ ਨੂੰ ਐ ਸੀ ਵੀ ਇਹ ਧਰਨਾ ਚੱਕ ਕੇ ਖਰੀ ਉਹੀ ਭੱਜ ਜਾਣਗੇ।
ਪਾਸ ਦੇ ਵਾਅਦੇ ਨਾਲ ਧਰਨਾ ਚੱਕ ਦੇਣਗੇ।
ਨਾ, ਨਾ ਪ੍ਰਦੀਪ, ਅਸੀਂ ਵੀਰੇ ਉਹਨਾਂ ਨੂੰ ਇਹੀ ਫੇਰ ਕਿਹਾ ਵੀ ਤੁਸੀਂ ਉਹ ਕੰਮ ਚਲਾਓ, ਪਰ ਜਿਹੜਾ ਅਗਲਾ ਕੰਮ ਆ ਸਾਡਾ, ਅਸੀਂ ਧਰਨਾ ਇੱਥੇ ਹੀ ਰੱਖਣਾ। ਇਹ ਸਾਡੇ ਲੋਕ ਆ, ਹਰ ਸਾਲ ਇਕੱਠੇ ਥੋੜੀ ਹੋਣਗੇ, ਅਸੀਂ ਇਹਨਾਂ ਤੋਂ ਗਾਲਾਂ ਥੋੜੀ ਲੈਣੀਆਂ ਜੇ ਸਾਨੂੰ ਮੂਹਰੇ ਲਾ ਦਿੰਦੇ ਆ। ਅਸੀਂ ਧਰਨਾ ਨਹੀਂ ਚੱਕਣਾ, ਧਰਨਾ ਜਿੱਦੇ ਗ੍ਰਿਡ ਸਾਡਾ ਚੱਲ ਪਿਆ, ਉੱਥੇ ਜਾ ਕੇ ਦੇਗ ਬਣਾ ਕੇ, ਦੇਗ ਵੰਡ ਕੇ, ਸਾਰੀ ਮੀਡੀਆ ਦੇ ਸਾਹਮਣੇ ਅਸੀਂ ਫੇਰ ਧਰਨਾ ਚੱਕਣਾ।
ਜ਼ਮੀਨੀ ਪੱਧਰ ਤੇ ਕੀ ਹਾਲਾਤ ਆ? ਜਿਵੇਂ ਅਧਿਕਾਰੀਆਂ ਨੇ ਕਹਿਤਾ ਵੀ ਪਾਸ ਹੋ ਗਿਆ, ਤੁਹਾਨੂੰ ਲੱਗਦਾ ਹੈ ਵੀ ਵਾਕਈ ਕੋਈ ਕੰਮ ਹੋ ਰਿਹਾ ਜ਼ਮੀਨੀ ਪੱਧਰ ਤੇ ਜਾਂ ਇਹ ਧਰਵਾਸਾ ਹੀ ਸੀਗਾ?
ਪ੍ਰਦੀਪ ਵੀਰੇ, ਥੋੜਾ ਜਿਹਾ ਕੰਮ ਸਟਾਰਟ ਹੋਇਆ, ਉਹਦੇ 'ਚ ਮੈਂ ਤੁਹਾਨੂੰ ਦੱਸਦਾ ਵੀ ਅਸੀਂ ਪੰਜਾਂ ਸੱਤਾਂ ਬੰਦੇ ਨੇ ਮੀਟਿੰਗ ਕੀਤੀ ਆ ਵੀ ਅਸੀਂ ਗੱਡੀ ਕੱਢਾਂਗੇ ਆਪਦੀ। ਅੱਗੇ ਵੀ ਤਾਂ ਅਸੀਂ ਧੱਕੇ ਖਾਂਦੇ ਫਿਰਦੇ ਹੀ ਰਹਿੰਦੇ ਆ। ਗੱਡੀ ਕੱਢਾਂਗੇ, ਉਹ 'ਚ ਤੇਲ ਪਾਵਾਂਗੇ, ਜਿੱਥੋਂ ਗ੍ਰਿਡ ਚੱਲਣਾ ਅਸੀਂ ਉੱਥੇ ਜਾ ਰਹੇ ਹਾਂ, ਉੱਥੋਂ ਦੇਖਣਾ ਵੀ ਇਹਨੂੰ ਸੰਗਲ ਪੈ ਗਏ।
ਮਤਲਬ ਮਹਿਕਮੇ ਦੇ ਉੱਪਰ ਨਜ਼ਰ ਰੱਖਣੀ ਹੈ ਕਿ ਵਾਕਈ ਕੰਮ ਸਹੀ ਢੰਗ ਨਹੀਂ ਰਿਹਾ।
ਸਾਨੂੰ ਉਹਨਾਂ ਤੇ ਯਕੀਨ ਹੀ ਨਹੀਂ ਰਿਹਾ। ਬਾਕੀ ਕੰਮ ਉਹਨਾਂ ਨੇ ਕਿਹਾ ਸਾਨੂੰ ਵੀ ਗ੍ਰਿਡ 'ਚ ਪੰਜ ਬੰਦੇ, ਦੋ ਮਿੱਟੀ ਦੀਆਂ ਟਰਾਲੀਆਂ, ਉੱਥੇ ਜਾ ਕੇ ਦੇਖ ਲਿਓ ਤੁਸੀਂ, ਉਹ ਪਹੁੰਚ
ਇਹ ਮੰਗ ਕੀਤੀ ਗਈ ਸੀ ਜਾਣੀ ਤੁਹਾਡੇ ਤੋਂ?
ਸਾਡੇ ਤੋਂ ਆ ਫੋਨ ਕੀਤਾ ਸਾਨੂੰ ਅਧਿਕਾਰੀਆਂ ਨੇ ਵੀ ਸਾਨੂੰ ਆਹ ਚੀਜ਼ਾਂ ਦੀ ਲੋੜ ਆ, ਵੀ ਇਹ ਤੁਹਾਡੇ ਕੋਲੇ ਸਾਧਨ ਹੈਗੇ ਆ ਟਰੈਕਟਰ ਵਗੈਰਾ, ਤੇ ਤੁਸੀਂ ਉਹ ਮਿੱਟੀ ਦੀਆਂ ਟਰਾਲੀਆਂ ਸਾਡੇ ਕੋਲੇ ਪਹੁੰਚਦੀਆਂ ਕਰੋ ਤੇ ਪੰਜ ਬੰਦੇ ਕਰੋ। ਤੇ ਅਸੀਂ ਪੰਜ ਬੰਦੇ ਧਰਨੇ ਚੋਂ, ਤੁਸੀਂ ਇੱਥੇ ਕੋਲੇ ਹੀ ਸੀ ਜਦੋਂ ਭੇਜੇ ਆਪਾਂ ਇੱਥੇ, ਪੰਜ ਬੰਦੇ ਵੀ ਚਲੇ ਗਏ।
ਤੇ ਟਰਾਲੀਆਂ ਜਿਹੜੀਆਂ ਮਿੱਟੀ
ਉਹ ਵੀ ਹਾਂਜੀ, ਉਹ ਭਰੀ ਜਾਂਦੇ, ਉਹ ਜਾ ਵੜੂਗਾ 2 ਘੰਟੇ ਤੱਕ ਉੱਥੇ।
ਅੱਛਾ।
ਜੀ।
ਤੇ ਜਿਹੜਾ ਧਰਨੇ ਦੀ ਗੱਲ ਇਹ ਹੈ ਵੀ ਜਿੰਨਾ ਚਿਰ ਲਾਈਟ ਚਾਲੂ ਨਹੀਂ ਹੁੰਦੀ ਬਕਾਇਦਾ, ਓਨਾ ਚਿਰ ਤੁਹਾਡੇ ਕਹਿਣ ਦਾ ਭਾਵ ਵੀ ਮਤਲਬ ਜ਼ਮੀਨੀ ਪੱਧਰ ਤੇ।
ਪ੍ਰਦੀਪ ਵੀਰੇ, ਲਾਈਟ ਨੂੰ ਲਾਈਟ ਨੂੰ ਵੀ ਛੱਡੋ, ਜਦੋਂ ਇਹ ਸਾਰੇ ਬਜ਼ੁਰਗ ਸਾਨੂੰ ਕਹਿ ਦੇਣਗੇ ਵੀ ਬਾਈ ਆਪਾਂ ਹੁਣ ਚੱਲੀਏ, ਆਪਾਂ ਉਦੋਂ ਜਾਣਾ, ਨਾ ਅਸੀਂ ਭੱਜਣਾ। ਕੱਲ ਮੇਰੀ ਸਿਹਤ ਡਾਊਨ ਸੀ, ਤਾਂ ਵੀ ਇੱਥੇ ਰਿਹਾ, ਅੱਜ ਵੀ ਮੇਰੇ ਕੋਲ ਮੈਡੀਸਨ ਆਪਦੇ ਕੋਲ ਆ, ਮੈਂ ਰਹਿਣਾ ਇੱਥੇ ਹੀ ਆ। ਧਰਨੇ 'ਚ ਅਸੀਂ ਰਹਿਣਾ ਸਾਰਿਆਂ ਨੇ, ਜਿਹੜੇ ਪੰਜ ਸੱਤ ਬੰਦੇ ਮੂਹਰੇ ਤੇ ਬੋਲਦੇ ਆ।
ਪਿਛਲੇ ਸਾਲ ਵੀ ਤੁਸੀਂ ਬਹੁਤ ਮਿਹਨਤ ਕੀਤੀ ਸੀਗੀ ਅੱਗੇ ਆ ਕੇ।
ਜੀ, ਜੀ।
ਪਰ ਉਦੋਂ ਚੱਲ ਇਹ ਹੈ ਵੀ ਉਦੋਂ ਅਧਿਕਾਰੀਆਂ ਨੇ ਵਿਸ਼ਵਾਸ ਦਵਾਤਾ ਤੇ ਆਪਾਂ ਵਿਸ਼ਵਾਸ 'ਚ ਵਿਸ਼ਵਾਸ ਕਰਨਾ ਵੀ ਪੈਂਦਾ ਕਈ ਵਾਰ।
ਅਰਦਾਸ ਬਹੁਤ ਵੱਡੀ ਚੀਜ਼ ਹੁੰਦੀ ਹੈ। ਕੋਈ ਆਪਾਂ ਨੀਂਹ ਰੱਖਣੀ ਆ, ਉਹਦੀ ਅਰਦਾਸ ਹੁੰਦੀ ਆ ਨਾ।
ਵੱਡੀ ਚੀਜ਼ ਹੈ।
ਇਹਨਾਂ ਨੇ ਨੀਂਹ ਰੱਖਣ ਦੀ ਅਰਦਾਸ ਕਰਤੀ ਸੀ। ਦੇਖੋ ਤੁਸੀਂ, ਇੰਨੇ ਫਰੌਡੀ ਬੰਦੇ ਆ।
ਭਰਵਾਸੇ 'ਚ ਲੈ ਲਿਆ।
ਹਾਂ, ਇੰਨਾ ਫਰਾਡ ਕਰਦੇ ਆ ਲੋਕਾਂ ਨਾਲ, ਤੇ ਆਮ ਬੰਦੇ ਨਾਲ ਕੀ ਹੁੰਦਾ ਹੋਊ ਜਦੋਂ ਸਾਡੇ ਵਰਗਿਆਂ ਨੇ ਇੱਥੇ ਵਾਅਦੇ ਕਰਕੇ ਮੁੱਕਰ ਗਏ।
ਗੁਰਭੇਜ ਬਾਈ, ਹੁਣ ਗੱਲ ਕਰਦੇ ਆ ਵੀ ਚੋਣਾਂ ਲੰਘ ਕੇ ਗਈਆਂ, ਚੋਣਾਂ ਦੇ ਵਿੱਚ ਸਾਡੇ ਲੋਕਾਂ ਨਾਲ ਵਾਅਦੇ ਬਹੁਤ ਹੁੰਦੇ ਆਏ ਆ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਥੋਂ ਸਥਾਨਕ ਵਿਧਾਇਕ ਹੈ ਮਨਜੀਤ ਸਿੰਘ ਬਿਲਾਸਪੁਰ। 4 ਦਿਨ ਹੋ ਗਏ ਧਰਨਾ ਜਿਹੜਾ ਚੱਲ ਰਿਹਾ। ਆਮ ਆਦਮੀ ਪਾਰਟੀ ਵੱਲੋਂ ਕੋਈ, ਉਹਨਾਂ ਵੱਲੋਂ ਕੋਈ ਤੁਹਾਨੂੰ ਸਾਥ ਦਾ ਹੁੰਗਾਰਾ ਜਾਂ ਤੁਹਾਡੀ ਗੱਲ ਜਿਹੜੀ ਅਫਸਰਾਂ ਨੂੰ ਜਿਹੜਾ ਕੋਈ ਕੰਮ ਕਰਨ ਲਈ ਹਦਾਇਤਾਂ ਜਾਂ ਐਮਐਲਏ ਸਾਹਿਬ ਨਾਲ ਕੋਈ ਰਾਬਤਾ ਹੋਇਆ ਤੁਹਾਡਾ?
ਪਿਛਲੇ ਸਾਲ ਨਾ ਸਾਡੀ ਕੀ ਗੱਲ ਸੀ, ਅਸੀਂ ਨਿਆਣੇ ਸੀ, ਧਰਨਾ ਲਾਉਣਾ ਨਹੀਂ ਸੀ ਆਉਂਦਾ। ਹੁਣ ਅਸੀਂ ਯੂਨੀਅਨ ਆਪਦੀਆਂ ਜੁਆਇਨ ਕੀਤੀਆਂ, ਮੈਂ ਮਾਲਵਾ ਯੂਨੀਅਨ ਚ ਆਇਆ, ਭਾਰਤੀ ਕਿਸਾਨ ਯੂਨੀਅਨ ਮਾਲਵਾ। ਉਹ ਸਾਨੂੰ ਉਹਨਾਂ ਨੇ ਸਿਖਾਇਆ ਵੀ ਤੁਸੀਂ ਲੀਡਰਾਂ ਨੂੰ ਸੱਦੋ, ਉਹਨਾਂ ਦੇ ਸੁਣੋ ਉਹ ਕੀ ਕਹਿੰਦੇ ਆ। ਹੁਣ ਅਸੀਂ ਕੀ ਕਰਿਆ, ਐਤਕੀ ਵਾਰ ਸਾਡੇ ਕੋਲੇ ਸਾਹੋਕੇ ਕੱਲ ਆਏ ਸਾਹਿਬ, ਇੱਕ ਜਗਦੀਪ ਸਿੰਘ ਕਟਰਾ ਆਏ। ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਨਾਲ ਆਏ, ਅਸੀਂ ਉਹਨਾਂ ਦਾ ਧੰਨਵਾਦ ਕੀਤਾ। ਅਸੀਂ ਜੇ ਮਨਜੀਤ ਸਿੰਘ ਬਿਲਾਸਪੁਰ ਸਾਡੇ ਧਰਨੇ 'ਚ ਆਉਂਦੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ, ਨਾ ਕਿ ਹੁੱਲੜਬਾਜ਼ੀ ਕਰਾਂਗੇ। ਉਹਨਾਂ ਦਾ ਜੇ ਕੋਈ ਅਧਿਕਾਰੀ ਹੋਰ ਵੀ ਆਉਂਦਾ, ਸਾਡੇ ਕੋਲੇ ਆਵੇ, ਸਾਡੇ ਨਾਲ ਗੱਲ ਕਰੇ।
ਮੇਰੇ ਕਹਿਣ ਦਾ ਭਾਵ ਵੀ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੋਈ ਉਹਨਾਂ ਵੱਲੋਂ ਹਜੇ ਤੱਕ ਕੋਈ ਰਾਬਤਾ ਨਹੀਂ ਹੋਇਆ?
ਅਜੇ ਤੱਕ ਕਿਸੇ ਨੇ, ਨਾਲੇ ਹਾਲਾਂਕਿ ਜਿਹੜੇ ਉਹਨਾਂ ਦੇ ਨਾਲ ਬੰਦੇ ਰਹਿੰਦੇ ਆ, ਉਹਨਾਂ ਦਾ ਵੀ ਝੋਨਾ ਸੁੱਕਿਆ ਪਿਆ। ਮੇਰਾ ਜੀ ਮੇਰਾ ਜੀ ਕਰਦਾ ਵੀ ਇੱਕ ਬੰਦੇ ਦਾ ਮੈਂ ਨਾਂ ਲਵਾਂ, ਉਹ ਐਡਾ ਬੇਸ਼ਰਮ ਹੋਇਆ ਵਾ, ਉਹਦੇ ਝੋਨੇ 'ਚ ਪਾਣੀ ਹੈ ਨਹੀਂ ਆਪਦੇ।
ਦੇਖੋ, ਕਿਸਾਨ ਹੈ, ਸਾਰੇ ਕਿਸਾਨ ਹੀ ਹੈ।
ਮੈਂ ਉਹਦੇ ਪਿੰਡ ਵੱਲ ਨੂੰ ਹੱਥ ਤਾਂ ਕਰਤਾ, ਉਹਨੂੰ ਪਤਾ ਲੱਗ ਜਾਣਾ ਵੀ ਇਹ ਨਾਂ ਕਿਹਦਾ ਲੈਂਦਾ। ਉਹ ਮੈਨੂੰ ਇੱਥੇ ਮੰਗ ਪੱਤਰ ਦੇਣ ਗਏ ਮਨਜੀਤ ਸਿੰਘ ਦੇ ਦਫ਼ਤਰ। ਉਹ ਮੈਨੂੰ ਕਹਿੰਦਾ, ਤੁਸੀਂ ਤਾਂ ਸਾਨੂੰ ਘੜੰਮ ਚੌਧਰੀ ਕਹਿੰਦੇ ਸੀ। ਮੈਂ ਕਿਹਾ, ਪਰ ਝੋਨਾ ਤਾਂ ਤੇਰਾ ਵੀ ਸੁੱਕਿਆ ਭਾਈ, ਤੂੰ ਧਰਨੇ 'ਚ ਆ ਜਾਂਦਾ, ਤੂੰ ਆ ਪੱਗ ਦਾ ਰੰਗ ਲਾਹ ਕੇ ਆ ਜਾਂਦਾ, ਬਦਲ ਲੈਂਦਾ ਰੰਗ। ਪਰ ਇਹ ਬਾਈ ਜੀ ਇਹਨਾਂ ਨੇ ਵਾਅਦੇ ਕੀਤੇ ਝੂਠੇ, ਪਰ ਅਸੀਂ ਇਹਨੂੰ ਫੇਰ ਵੀ ਕਹਿੰਦੇ ਆ ਵੀ ਅਸੀਂ ਇਹਨਾਂ ਨੂੰ ਕੁਝ ਨਹੀਂ ਕਹਿੰਦੇ। ਜੀ ਆਇਆਂ ਨੂੰ, ਮੋਸਟ welcome, ਇੱਥੇ ਬੈਠਣ, ਸਾਡੀਆਂ ਮੰਗਾਂ ਸੁਣਨ, ਅਧਿਕਾਰੀਆਂ ਨੂੰ ਫੋਨ ਕਰਨ, ਉਹਨਾਂ ਦਾ ਇੱਕ ਫੋਨ ਹੀ ਬਹੁਤ ਹੈ।
ਜੀ, ਬਿਲਕੁਲ।
ਉਹਨਾਂ ਦਾ ਇੱਕ ਫੋਨ ਹੀ ਬਹੁਤ।
ਮੌਜੂਦਾ ਸਰਕਾਰ ਹੈ, ਉਹਨਾਂ ਦਾ ਇੱਕ ਫੋਨ ਹੀ ਬਹੁਤ ਹੈ। ਬਈ ਸ਼ਿੰਦਰ ਸਿੰਘ ਜੀ ਧੂਰਕੋਟ ਵੀ ਮੌਜੂਦ ਹੈ। ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੋ?
ਬਾਈ ਜੀ ਵੇਖੋ, ਜਿਹੜੀ ਭੇਜੂ ਗੁਰਭੇਜ ਵੀਰ ਨੇ ਘੜੰਮ ਚੌਧਰੀ ਵਾਲੀ ਗੱਲ ਕਹੀ ਹੈ, ਕਿਉਂਕਿ ਪਿਛਲੇ ਸਾਲ ਜਿਹੜਾ ਅੱਜ ਤੋਂ 11 ਮਹੀਨੇ ਪਹਿਲਾਂ ਅਸੀਂ ਇਸੇ ਜਗ੍ਹਾ ਤੇ ਧਰਨਾ ਲਾਇਆ ਸੀ। ਇਸੇ ਜਗ੍ਹਾ ਦੇ ਉੱਤੇ ਜਿਹੜੇ ਮਨਜੀਤ ਸਿੰਘ, ਜਿਹੜਾ ਪਹਿਲਾਂ ਅਸੀਂ ਸਵੇਰ ਜਿਹੜਾ ਮਨਜੀਤ ਸਿੰਘ ਬਿਲਾਸਪੁਰ ਦੇ ਬਾਰ ਚ ਗਏ ਸੀ, ਉਸ ਵਕਤ ਜਿਹੜੇ ਉੱਥੇ ਪੁਲਿਸ ਅਧਿਕਾਰੀ, ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਮੌਜੂਦ ਸੀਗੇ, ਤੁਸੀਂ ਵੀ ਸੀਗੇ, ਕਿਉਂਕਿ ਉੱਥੋਂ ਸਾਨੂੰ ਜਿਹੜਾ ਸੀਗਾ ਵੀ ਐਮਐਲਏ ਸਾਹਿਬ ਆ ਜਿਹੜੇ ਕੈਨੇਡਾ ਗਏ ਵੇ ਆ, ਉੱਥੋਂ ਜਿਹੜੀ ਵਾਪਸੀ ਕੀਤੀ ਅਸੀਂ, ਉਹ ਇੱਥੇ ਲਿਆ ਕੇ ਧਰਨਾ ਲਾਇਆ।
ਮੌਜੂਦ ਸੀ ਉਦੋਂ ਆਪਾਂ, ਹਾਂ, ਉਹ ਤੋਂ ਬਾਅਦ ਇੱਥੇ ਆਏ।
ਇੱਥੇ ਜਦੋਂ ਅਸੀਂ ਧਰਨਾ ਲਾਇਆ ਤੇ ਸ਼ਾਮ ਤੱਕ ਬਹੁਤ ਸਾਨੂੰ ਵੱਡੇ ਵੱਡੇ ਲਾਰੇ ਲਾਏ ਗਏ। ਸ਼ਾਮ ਨੂੰ ਜਿਹੜੀ ਮਨਜੀਤ ਸਿੰਘ ਬਿਲਾਸਪੁਰ ਦੀ ਦਫ਼ਤਰੀ ਟੀਮ ਹੈ ਇੱਕ ਆਪਣੇ ਹਲਕੇ ਦੇ ਵਿੱਚ ਬਣੀ, ਇਹ ਪਹਿਲੀ ਸਰਕਾਰ ਹੈ ਜਿਹਦੇ ਵਿੱਚ ਮੈਂ ਦਫ਼ਤਰਾਂ ਦੇ ਟੀਮ ਸੁਣੀ ਆ। ਮੇਰੀ 47 ਸਾਲ ਦੀ ਉਮਰ ਹੋ ਗਈ ਤੇ ਘੱਟ ਤੋਂ ਘੱਟ ਵੀ ਜੀ 18 ਸਾਲ ਤੋਂ ਬਾਅਦ ਆਪਾਂ ਵੋਟ ਪਾਉਣ ਲੱਗ ਜਾਂਦੇ ਆ। ਅੱਜ ਤੱਕ ਕਿਸੇ ਪਾਰਟੀ ਦੀ ਜਿਹੜੀ ਦਫ਼ਤਰੀ ਟੀਮ ਆਪਾਂ ਦੇਖੀ ਨਹੀਂ ਵੀ ਜਿਹੜੀ ਸਪੈਸ਼ਲ ਬਣੀ ਵੀ ਹੁੰਦੀ ਆ, ਪਰ ਇਹ ਪਹਿਲੀ ਸਰਕਾਰ ਆ ਆਮ ਆਦਮੀ ਪਾਰਟੀ ਜਿਹਦੀ ਦਫ਼ਤਰੀ ਟੀਮ ਇੱਕ ਸਪੈਸ਼ਲ ਬਣੀ ਵੀ ਆ। ਜਿਹੜੀ ਦਫ਼ਤਰੀ ਟੀਮ ਸੀ, ਉੱਥੋਂ ਸਾਨੂੰ ਆਇਆ ਕਿ ਸਾਨੂੰ ਇੱਥੇ ਆਇਆ ਵੀ ਦਫ਼ਤਰੀ ਟੀਮ ਆ ਰਹੀ ਆ। ਜਿਹੜੀ ਦਫ਼ਤਰੀ ਟੀਮ ਆਈ, ਉਸ ਟਾਈਮ ਤੇ ਮੈਂ ਬੋਲ ਰਿਹਾ ਸੀ ਸਪੀਕਰ ਤੇ। ਮੈਂ ਗੁੱਸੇ ਦੇ ਵਿੱਚ ਇਹ ਗੱਲ ਕਹੀ, ਮੈਂ ਕਿਹਾ ਵੀ ਇਹ ਜੇ ਘੜੰਮ ਚੌਧਰੀ ਆ ਜਿਹੜੇ, ਇਹ ਪਿੰਡਾਂ ਦੇ ਘੜੰਮ ਚੌਧਰੀ ਸਾਡੇ ਪਿੰਡਾਂ 'ਚ ਬਹੁਤ ਹੈ, ਇਹਨਾਂ ਦਾ ਆਪਦਾ ਵੀ ਝੋਨਾ ਸੁੱਕਿਆ ਵਾ, ਪਰ ਇਹ ਡਰਦੇ ਨਹੀਂ ਆਉਂਦੇ। ਮੈਂ ਕੱਲ ਇਹ ਦੁਬਾਰਾ ਰਿਪੀਟ ਫੇਰ ਕਰੀ ਇਹ ਗੱਲ ਇੱਥੋਂ। ਮੈਂ ਕਿਹਾ ਵੀ ਉਹ ਘੜੰਮ ਚੌਧਰੀ ਪਿਛਲੇ ਵਾਰ ਗੁੱਸਾ ਕਰਦੇ ਸੀ ਵੀ ਸ਼ਿੰਦਰ ਸਾਨੂੰ ਘੜੰਮ ਚੌਧਰੀ ਬੋਲਿਆ, ਪਰ ਅੱਜ ਉਹਨਾਂ ਕੋਲੇ ਮੌਕਾ ਸੀ, ਸਾਡੀਆਂ ਅੱਖਾਂ ਠੰਡੀਆਂ ਕਰਦੇ, ਸਾਡੇ ਨਾਲ ਆ ਕੇ ਧਰਨੇ ਦੇ ਵਿੱਚ ਬਹਿੰਦੇ। ਹਾਲਾਂਕਿ ਉਹਨਾਂ ਦਾ
ਜਿੱਤਣ ਦਾ ਜਾਂ ਕਿਉਂਕਿ ਉਹ ਵੀ ਸਾਡੇ ਚੋਂ ਹੀ ਹੈ, ਉਹ ਕੋਈ ਉੱਪਰੋਂ ਥੋੜੀ ਡਿੱਗੇ ਆ।
ਹਾਲਾਂਕਿ ਉਹਨਾਂ ਦਾ ਵੀ ਝੋਨਾ ਸੁੱਕਿਆ ਪਿਆ। ਜਦੋਂ ਮੈਂ ਇਹ ਗੱਲ ਇੱਥੋਂ ਬੋਲੀ, ਲਾਈਵ ਚੱਲ ਰਿਹਾ ਸੀ, ਸਾਡੇ ਪਿੰਡ ਦੇ ਇੱਕ ਦੋ ਬੰਦਿਆਂ ਦੇ ਕੱਲ ਵੀ ਜਿਹੜੇ ਮੇਰੇ ਯਾਰ ਦੋਸਤ ਮੁੰਡੇ ਆ, ਉਹਨਾਂ ਨੂੰ ਫੋਨ ਆਏ, ਯਾਰ ਸ਼ਿੰਦਰ ਕੀ ਬੋਲੀ ਜਾਂਦਾ। ਇਹ ਗੱਲ ਮੇਰੇ ਕੋਲੇ ਆ ਗਈ, ਪਰ ਮੈਂ ਉਹਨਾਂ ਬੰਦਿਆਂ ਨੂੰ ਕਹਿਣਾ ਚਾਹੁੰਦਾ ਵੀਰੇ ਵੀ ਹਜੇ ਤੁਹਾਡੇ ਕੋਲੇ ਮੌਕਾ ਹੈ, ਜੇ ਆਉਣ ਵਾਲੇ ਟਾਈਮ 'ਚ ਸਾਨੂੰ ਇਸੇ ਤਰ੍ਹਾਂ ਸੰਘਰਸ਼ ਕਰਨਾ ਪਿਆ ਨਾ, ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਕੱਲੇ ਕੱਲੇ ਦਾ ਨਾਂ ਜਿਹੜਾ ਉਹ ਜਨਤਕ ਕਰਾਂਗੇ। ਅਸੀਂ ਸਪੈਸ਼ਲ ਕੋਈ ਲੁਕੋ ਕੇ ਨਹੀਂ ਰੱਖਾਂਗੇ, ਅਸੀਂ ਕੱਲੇ ਕੱਲੇ ਦਾ ਨਾਂ ਜਨਤਕ ਕਰਾਂਗੇ ਵੀ ਆਹ ਆਹ ਬੰਦੇ ਜਿਹੜੇ ਹੈਗੇ ਆ ਭਾਈ ਇਹ ਪਿੰਡਾਂ ਦੇ ਵਿੱਚ। ਕੀ ਗੱਲ ਯਾਰ, ਜਗਦੀਪ ਸਿੰਘ ਗਟਰਾ ਜਿਹੜਾ, ਉਹ ਅਕਾਲੀ ਦਲ ਛੱਡ ਕੇ ਯਾਰ ਤੁਸੀਂ ਦੇਖ ਲਓ ਆਪ ਚ ਆਇਆ, ਤੇ ਉਹਦੇ ਕੋਲੇ ਕਿੱਡਾ ਯਾਰ ਅਹੁਦਾ ਮੰਡੀ ਦਾ ਪ੍ਰਧਾਨ ਦਾ ਅਹੁਦਾ ਹੈ।
ਪਹੁੰਚੇ ਇੱਥੇ ਧਰਨੇ ਤੇ।
ਉਹ ਬੰਦੇ ਨੇ ਕੱਲ ਇਹ ਗੱਲ ਬੋਲੀ ਵੀ ਸਭ ਤੋਂ ਪਹਿਲਾਂ ਮੇਰੀ ਮੇਨ ਜਿਹੜਾ ਕਿੱਤਾ ਉਹ ਕਿਸਾਨੀ ਹੈ। ਠੀਕ ਹੈ ਨਾ, ਜਿਹੜੀ ਮੇਰੀ ਰੋਜੀ ਰੋਟੀ ਆ ਉਹ ਕਿਸਾਨੀ ਹੈ।
ਪਿਛਲੇ ਸਾਲ ਵੀ ਉਹ ਆਏ ਸੀਗੇ।
ਹਾਂ, ਇਸ ਵਾਰ ਉਹਨਾਂ ਨੇ ਸਪੈਸ਼ਲ ਬੋਲਿਆ ਵੀ ਜਿਹੜਾ ਸਾਡੀ ਰੋਜੀ ਰੋਟੀ ਜਾਂ ਮੇਨ ਕਿੱਤਾ ਨਾ, ਮੈਂ ਇੱਕ ਕਿਸਾਨ ਦਾ ਪੁੱਤ ਆ। ਉਹਨੇ ਜਗਦੀਪ ਸਿੰਘ ਗਟਰੇ ਨੇ ਇਹ ਗੱਲ ਕਹੀ ਆ ਵੀ ਮੈਂ ਇੱਕ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਮੇਰਾ ਪਹਿਲਾ ਜਿਹੜਾ ਕਿੱਤਾ ਉਹ ਇਹ ਹੈ, ਮੈਂ ਸੰਘਰਸ਼ 'ਚ ਹਾਜ਼ਰੀ ਜਿਹੜਾ ਕਿਸਾਨ ਤੌਰ ਤੇ ਲਵਾਉਣਾ, ਨਾ ਕਿ ਐਜ਼ ਏ ਲੀਡਰ ਤੌਰ ਤੇ ਲਵਾਉਣਾ। ਠੀਕ ਹੈ ਨਾ? ਪਰ ਉਹ ਬੰਦੇ ਯਾਰ ਪਿੰਡਾਂ ਦੇ ਵਿੱਚ ਇਹ ਕਹਿੰਦੇ ਯਾਰ ਸਾਡੀ ਮਜਬੂਰੀ ਹੈ। ਯਾਰ ਉਹਨਾਂ ਕੋਲੇ ਜਗਦੀਪ ਸਿੰਘ ਗਟਰੇ ਨਾਲੋਂ ਵੱਡੇ ਅਹੁਦੇ ਤਾਂ ਨਹੀਂ ਹੋਣਗੇ। ਇਹੀ ਤਾਂ ਯਾਰ ਸਾਡੇ ਪਿੰਡਾਂ ਦੀ ਜਿਹੜੀ ਮੈਂ ਤੁਹਾਡੇ ਮੀਡੀਏ ਰਾਹੀਂ ਨਾ ਇਹ ਗੱਲ ਇੱਕ ਕਹਿਣੀ ਚਾਹੁੰਦਾ, ਸਾਡੇ ਪਿੰਡਾਂ ਦੇ ਵਿੱਚ ਜਦੋਂ ਕੋਈ ਵੀ ਲੀਡਰ ਆਉਂਦਾ ਨਾ, ਅਸੀਂ ਜਿਹੜੇ ਨੌਜਵਾਨ ਆ ਨਾ ਅੱਜ ਬਹੁਤ ਛੇਤੀ ਪ੍ਰਭਾਵਿਤ ਹੋ ਜਾਂਦੇ ਆ, ਕਿਉਂਕਿ ਇੱਕ ਜਿਹੜਾ ਚਿੱਟਾ ਕੁੜਤਾ ਪਜਾਮਾ ਲੀਡਰ ਦੇ ਪਾਇਆ ਹੁੰਦਾ ਨਾ, ਉਹ ਸਾਡੇ ਹਰੇਕ ਦੀਆਂ ਅੱਖਾਂ 'ਚ ਆਉਂਦਾ ਤੇ ਸਾਨੂੰ ਜਿਹੜੀ ਚੇਟਕ ਲੱਗ ਜਾਂਦੀ ਹੈ ਯਾਰ ਇਹ ਕਿਤੇ ਸਾਡੇ ਵੀ ਪਾਇਆ ਵਾ ਹੋਵੇ ਨਾ ਇਹ। ਤੇ ਜਿਹੜਾ ਅੰਨ੍ਹੇ ਭਗਤ ਬਣਦੇ ਨੇ।
ਅੰਨ੍ਹੇ ਭਗਤ ਬਣ ਜਾਂਦੇ।
ਉਸ ਟਾਈਮ ਤੇ ਨਾ ਸਾਡੇ ਨਾ ਇੱਕ ਪੂਛ ਲੱਗ ਜਾਂਦੀ ਆ ਵੀ ਯਾਰ ਮੈਂ ਨਾ ਜੇ ਮੈਨੂੰ ਕੋਈ ਪਿੰਡ ਦੇ ਵਿੱਚੋਂ ਅਹੁਦਾ ਮਿਲ ਜੇ ਜਾਂ ਮੈਨੂੰ ਕੋਈ ਜ਼ਿਲ੍ਹੇ ਦੇ ਵਿੱਚੋਂ ਅਹੁਦਾ ਮਿਲ ਜੇ ਨਾ, ਫੇਰ ਸਵਾਦ ਆ। ਵੀਰੇ ਇਹ ਜਿਹੜੀਆਂ ਪਾਟਕ ਪਾਇਆ ਵਾ ਨਾ ਸਾਡੇ 'ਚ, ਇਹ ਪਿੰਡਾਂ ਦੇ ਵਿੱਚ ਸਾਡੇ ਜਿਹੜੇ ਕਿਸਾਨਾਂ ਦੇ ਵਿੱਚ ਇਹ ਇਹੀ ਚੀਜ਼ਾਂ ਅੱਜ ਤੱਕ ਜਿਹੜਾ ਸੰਘਰਸ਼ ਹੈ, ਕੋਈ ਵੀ ਸੰਘਰਸ਼ ਹੈ, ਇੱਥੇ ਅਸੀਂ ਇਸੇ ਕਰਕੇ ਹੀ ਫੇਰ ਰਹੇ ਹਾਂ।
ਬਿਲਕੁਲ, ਬਿਲਕੁਲ।
ਕਿਉਂਕਿ ਜਿਹੜੀਆਂ ਲੀਡਰਾਂ ਦੀਆਂ ਅਸੀਂ ਗੱਲਾਂ ਚ ਆਉਂਦੇ ਆ ਹਲੇ ਵੀ ਜਿਹੜਾ, ਕਿਉਂਕਿ ਜਿਹਨੂੰ ਸਾਨੂੰ ਪਤਾ ਲੱਗਿਆ।
ਬਿਲਕੁਲ, ਫੋਕੀ ਚੌਧਰ ਕਹਿ ਸਕਦੇ ਆ ਉਹਨੂੰ, ਕਿਉਂਕਿ ਜਿੱਥੇ ਜਿਹੜੇ ਮੁੱਦਿਆਂ ਦੀ ਗੱਲ ਨਾ ਹੋਵੇ ਤਾਂ ਉਹ ਸਿਰਫ ਫੋਕੀ ਚੌਧਰ ਹੀ ਹੋ ਸਕਦੀ ਹੈ। ਬਾਈ ਨੇ ਇੱਕ ਗੱਲ ਬਹੁਤ ਵਧੀਆ ਕਹੀ ਹੈ, ਕਿਉਂਕਿ ਕਿਸੇ ਦਾ ਸਮਰਥਨ ਕਰਨਾ ਚੰਗੀ ਗੱਲ ਹੈ, ਹਰ ਕੋਈ, ਕੋਈ ਕਿਸੇ ਪਾਰਟੀ ਦਾ ਸਮਰਥਨ ਕਰਦਾ ਹੈ, ਕੋਈ ਕਿਸੇ ਪਾਰਟੀ ਦਾ, ਪਰ ਜਿੱਥੇ ਕਿਤੇ ਸਾਡਾ ਸਾਂਝੇ ਮੁੱਦੇ ਆ ਜਾਂਦੇ ਆ, ਸਾਡਾ ਕਿਸਾਨੀ ਦਾ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ, ਹੁਣ ਅੱਜ ਜੇ ਝੋਨੇ ਨੂੰ ਪਾਣੀ ਨਹੀਂ ਮਿਲੂਗਾ, ਬਿਜਲੀ ਨਹੀਂ ਆਊਗੀ, ਤਾਂ ਤੁਹਾਡੀਆਂ ਲੀਡਰੀਆਂ ਫਿਰ ਕਿਹਦੇ ਤੇ ਕਰੋਗੇ? ਲੀਡਰੀਆਂ ਕੀ ਕਰਨੀਆਂ? ਸਮਰਥਨ ਕਰੋ, ਪਰ ਅੰਨ੍ਹੇ ਭਗਤ ਨਾ ਬਣੋ ਜੀ।
ਬਿਲਕੁਲ, ਬਿਲਕੁਲ। ਅਸੀਂ ਨਾ ਇੱਥੋਂ ਮਾਈਕ ਤੋਂ ਬੋਲਿਆ ਵੀ ਆੜ੍ਹਤੀਏ ਵੀਰ ਸਾਡੇ ਨਾਲ ਆਉਣ, ਦਵਾਈਆਂ ਵਾਲੇ ਆਉਣ। ਉਹਨਾਂ 'ਚ ਇੰਦਰਜੀਤ ਸਿੰਘ ਜੌਲੀ, ਬਾਬੂ ਜੀ ਨੂੰ ਆਪਾਂ ਕਹਿ ਦਿੰਦੇ ਆ, ਉਹ ਸਾਡੇ ਵਿੱਚ ਆਏ।
ਸਾਬਕਾ ਪ੍ਰਧਾਨ।
ਹਾਂਜੀ, ਉਹਨਾਂ ਨੂੰ ਅਸੀਂ ਇਹ ਕਿਹਾ ਵੀ ਜਿਹੜੀਆਂ ਸਰਕਾਰਾਂ ਉਹ ਕਹਿੰਦੀਆਂ ਸਾਡੇ ਕੋਲ ਪੈਸਾ ਹੈ ਨਹੀਂ ਗ੍ਰਿਡ ਦੇਣ ਨੂੰ। ਉਹ ਕਹਿੰਦਾ ਮੈਂ ਲੱਖ ਰੁਪਈਆ ਦਿੰਨਾ, ਦੱਸੋ ਕਿੱਥੇ ਲਾਉਣਾ। ਅੱਜ ਮੈਂ ਸਟਾਰਟਿੰਗ 'ਚ ਲੱਖ ਦਿੰਨਾ, ਹੋ ਸਕਦਾ ਮੈਂ ਆਉਂਦੇ ਸਾਲ ਨੂੰ 10 ਲੱਖ ਦੇਵਾਂ ਗ੍ਰਿਡ ਲਈ।
ਗ੍ਰਿਡ ਲਈ।
ਦੇਖੋ, ਲੋਕਾਂ ਦੇ ਦਾਨੀ ਬਹੁਤ ਪਏ ਆ, ਪਰ ਇਹਨਾਂ ਨੂੰ ਮੂਹਰੇ ਲੋਕ ਜਿਹੜੇ ਆ ਲੀਡਰ ਆ ਮਾੜੇ।
ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਬਿਲਕੁਲ ਸਹੀ ਗੱਲ ਹੈ। ਪਰ ਇੱਥੇ ਸਾਨੂੰ ਸਾਰਿਆਂ ਨੂੰ ਜਿਹੜੀਆਂ ਆਪਦੇ ਨਿੱਜੀ ਮੁਫਾਦ ਛੱਡ ਕੇ ਅਸੀਂ ਜਿਹੜਾ ਇੱਕ ਮੁੱਦੇ ਤੇ ਜਿਹੜੇ ਤੇ ਚੱਲ ਰਹੇ ਆ, ਉਸ ਨੂੰ ਲੈ ਕੇ ਹੀ ਲੜਨਾ ਪਊਗਾ, ਫੇਰ ਹੀ ਜਿਹੜੇ ਇਹ ਮੋਰਚੇ ਜਿੱਤੇ ਜਾਣਗੇ। ਔਰ ਮੈਂ ਇਸ ਲਈ ਵਾਕਈ ਸਲਾਹਨਾ ਕਰਨਾ ਬਣਦੀ ਹੈ। ਤੁਸੀਂ ਗੁਰਪ੍ਰੀਤ ਜੀ, ਬਾਈ ਸ਼ਿੰਦਰ, ਇਹ ਸਾਰੀ ਟੀਮ ਹੈ ਜਿਹੜੀ ਤੁਹਾਡੀ, ਪਿਛਲੇ ਸਾਲ ਵੀ ਤੁਸੀਂ ਅੱਗੇ ਆ ਕੇ ਇਹ ਮੋਰਚਾ ਲਾਇਆ ਸੀ ਤੇ ਕਿਸਾਨਾਂ ਨੇ ਤੁਹਾਡਾ ਸਾਥ ਦਿੱਤਾ ਸੀ।
ਪ੍ਰਦੀਪ, ਇੱਕ ਹੋਰ।
ਐਤਕੀ ਵੀ ਤੁਹਾਡੀ ਟੀਮ ਪੂਰੀ ਜਿਹੜੀ ਲੱਗੀ ਹੋਈ ਹੈ।
ਇਹ ਟੀਮ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ।
ਕਿਵੇਂ?
ਪਿਛਲੇ ਦਿਨ ਅਸੀਂ ਧਰਨਾ ਲਾਇਆ ਆਪਣੇ ਪੱਤੋ, ਗੇਟ ਜਾਮ ਕਰਤਾ ਸੀ। ਉਹ ਰਾਤ ਦਾ ਟਾਈਮ ਹੋ ਗਿਆ, ਜਦੋਂ ਰਾਤ ਨੂੰ ਆਪਾਂ ਪੈਂਦੇ ਆਂ ਵੀ, ਉਦੋਂ ਜਾ ਕੇ ਕਿਤੇ ਐਮਪੀ ਸਾਹਿਬ ਆ ਗਏ। ਐਮਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿੱਤਾ, ਚਲੋ ਅਸੀਂ ਧਰਨਾ ਚੱਕ ਚੱਕ ਲਿਆ, ਪਰ ਇਹਨਾਂ ਦੇ ਮੁਲਾਜ਼ਮਾਂ ਨੇ ਤੜਕੇ ਨੂੰ ਸਾਡੇ ਤੇ ਪਰਚਾ ਕਰਾਤਾ।
ਮੌਜੂਦਾ ਹੁਣ ਜਿੱਤੇ ਸਰਬਜੀਤ ਸਿੰਘ।
ਅੱਛਾ। ਇਹ ਪਰਚਾ ਕਰਾਉਣ ਵਾਸਤੇ ਗਏ, ਕਰਾਇਆ ਨਹੀਂ ਕਰਾਇਆ, ਉਹ ਨਹੀਂ ਮੈਨੂੰ ਪਤਾ। ਇਹ ਇੱਥੇ ਆ ਗਏ ਥਾਣੇ। ਇਹਨਾਂ ਨੇ ਆ ਕੇ ਇਹ ਕਿਹਾ, ਸਾਡੀਆਂ ਗੱਡੀਆਂ ਦੀ ਹਵਾ ਕੱਢਤੀ, ਸਾਡੀਆਂ ਲੇਡੀਜ਼ ਜਿਹੜਾ ਸਟਾਫ ਆ ਉਹਨਾਂ ਨੂੰ ਇਹਨਾਂ ਨੇ ਮਿਸਬਿਹੇਵ ਕੀਤਾ, ਉਹਨਾਂ ਨਾਲ ਕੋਈ ਸ਼ਬਦਾਵਲੀ ਗਲਤ ਬੋਲੀ ਆ। ਇਹੋ ਜਿਹੀਆਂ ਪੰਜ ਚਾਰ ਧਾਰਾਂ ਲਾ ਕੇ ਇਹਨਾਂ ਨੇ ਸਾਨੂੰ ਪਹਿਲਾਂ ਦਬਾਉਣ ਦੀ ਕੋਸ਼ਿਸ਼ ਕੀਤੀ, ਪੰਜਾਂ ਸੱਤਾਂ ਬੰਦਿਆਂ ਨੂੰ ਮੂਹਰਲਿਆਂ ਨੂੰ।
ਕੋਈ ਸੱਚਾਈ ਸੀਗੀ ਇਹ 'ਚ?
ਸੱਚਾਈ ਸੀਗੀ, ਥਾਣੇ ਆਉਂਦੇ ਸੀ ਆਪ।
ਤੁਹਾਡੇ ਵੱਲੋਂ?
ਸਾਡੇ ਵੱਲੋਂ ਨਹੀਂ ਸੀ ਕੋਈ। ਇਹਨਾਂ ਵਾਲੀ ਜਿਹੜੀ ਤੁਸੀਂ ਪਰਚੇ ਵਾਲੀ ਕਹਿੰਦੇ, ਉਹ ਸੱਚਾਈ ਸੀਗੀ ਵੀ ਉਹਨਾਂ ਨੇ ਕਰਾਉਣ ਦੀ ਕੋਸ਼ਿਸ਼ ਕੀਤੀ।
ਤੁਹਾਡੇ ਕਹਿਣ ਦਾ ਭਾਵ ਵੀ ਜਿਹੜੇ ਦੋਸ਼ ਲਾਏ ਗਏ ਉਹ ਬੇਬੁਨਿਆਦ ਸੀ।
ਬਚਾਓ ਸਾਡਾ ਕਿਵੇਂ ਹੋ ਗਿਆ ਵੀ ਐਸਐਚਓ ਸਾਹਿਬ ਉੱਥੇ ਆਪ ਖੁਦ ਸੀ ਤੇ ਨਾਲ ਐਮਪੀ ਦੀ ਸਿਕਿਉਰਿਟੀ ਸੀਗੀ। ਅਸੀਂ ਇਹ ਗੱਲ ਕਹਿੰਦੇ ਆ ਵੀ ਐਮਪੀ ਦੀ ਸਿਕਿਉਰਿਟੀ ਨੂੰ ਪੁੱਛਿਆ ਜਾਵੇ ਤੇ ਜਿਹੜੇ ਇਹਨਾਂ ਦੇ ਮੁਲਾਜ਼ਮ ਥਾਣੇ ਵਾਲੇ ਬੈਠੇ ਸੀ ਉਹਨਾਂ ਤੋਂ ਪੁੱਛਿਆ ਜਾਵੇ ਤੇ ਸਾਡੇ ਤੇ ਕਾਹਦੀ ਕਾਰਵਾਈ। ਇਹਨਾਂ ਨੂੰ ਆਇਆ ਸੀ ਕੇਰਾਂ ਆ ਕੇ ਆਪਾਂ ਇਹਨਾਂ ਦੇ ਪੰਜ ਸੱਤ ਸੜੀਆਂ ਆਈਆਂ ਧਾਰਾਂ ਲਾ ਕੇ ਇਹਨਾਂ ਨੂੰ ਦਬਾ ਲਓ, ਇਹਨਾਂ ਦੇ ਨਾਲ ਮਗਰ ਕਿਸੇ ਨੇ ਤੁਰਨਾ ਨਹੀਂ, ਬਸ ਧਰਨਾ ਲੱਗਣਾ ਨਹੀਂ।
ਬਿਲਕੁਲ ਸਹੀ ਗੱਲ ਹੈ। ਆਗੂ ਵਧੀਆ ਹੋਣ ਤਾਂ ਪਿੱਛੇ ਸਪੋਰਟ, ਕਿਉਂਕਿ ਸਾਡੇ ਜਿਹੜੇ ਕਿਸਾਨ ਹੈ ਉਹ ਆਪਣਾ ਸਭ ਕੁਝ ਨਿਛਾਵਰ ਕਰਨ ਨੂੰ ਤਿਆਰ ਹੋ ਜਾਂਦੇ ਆ ਕਿਸਾਨੀ ਲਈ। ਬਿਲਕੁਲ ਜੀ।
2-4 ਦਿਨ ਲੇਟ ਹੋ ਗਏ ਤੁਸੀਂ।
ਬਿਲਕੁਲ।
2-4 ਦਿਨ ਸਾਨੂੰ ਪਤਾ ਲੱਗਿਆ ਵੀ ਤੁਸੀਂ ਕਿਤੇ ਬਾਹਰ ਗਏ ਹੋਏ ਸੀ, ਮਜਬੂਰੀ ਸੀ ਤੁਹਾਡੀ। ਤੇ ਅੱਜ ਤਾਂ ਚੱਲ 2-4 ਦਿਨ ਕਿਤੇ 4 ਘੰਟੇ ਲਾਈਟ ਚੱਲ ਗਈ, ਕਿਤੇ 6 ਘੰਟੇ ਚੱਲ ਗਈ। ਨਹੀਂ, ਤੁਹਾਨੂੰ ਨਾ ਅਸੀਂ ਸਾਡੇ ਨਾਲ ਜਾ ਕੇ ਨਾ ਤੁਹਾਡਾ ਤੇ ਤੁਹਾਨੂੰ ਵੀਡੀਓ ਦਿੰਨੇ ਆ ਅਸੀਂ ਸਾਡੇ ਝੋਨਿਆਂ ਦੀ ਜਿਹੜੀ ਬਣੀ ਵੀ ਆ, ਤੁਸੀਂ ਉਹਨੂੰ ਵੀ ਲਾਈਵ ਕਰੋ ਸਾਡੀ ਵੀਡੀਓ ਨੂੰ। ਮੈਂ ਕਿਹਾ ਜੀ ਤੁਸੀਂ ਭਾਵੇਂ ਟੂਰਨਾਮੈਂਟ ਕਰਾ ਲਓ ਕੋਈ ਮਰਜ਼ੀ, ਕਿਸੇ ਕਬੱਡੀ ਦਾ, ਕਿਸੇ ਫੁੱਟਬਾਲ ਦਾ, ਜਿਹੜਾ ਮਰਜ਼ੀ ਟੂਰਨਾਮੈਂਟ ਕਰਾ ਸਕਦੇ ਆ ਜੀ ਸਾਡੇ ਝੋਨੇ ਦੇ ਵਿੱਚ।
ਹਾਂ, ਬਿਲਕੁਲ, ਅਸੀਂ ਸੋਚ ਹੀ ਸਕਦੇ ਹਾਂ ਜੇ, ਕਿਉਂਕਿ ਜਿਹੜੇ ਅੱਜ ਦੇ ਹਾਲਾਤ ਹੈ, ਜਦੋਂ ਝੋਨੇ ਨੂੰ ਪਾਣੀ ਨਹੀਂ ਲੱਗੂਗਾ ਇੰਨੇ ਦਿਨ ਤਾਂ ਉਹ ਸੁੱਕਣਗੇ ਹੀ। ਔਰ ਉਹ ਵੀਡੀਓ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ, ਅਸੀਂ ਇਹਨਾਂ ਤੋਂ ਵੀਡੀਓ ਲੈ ਕੇ ਸਾਂਝੀ ਕਰਾਂਗੇ ਸਾਡੇ ਪੇਜ ਤੇ। ਔਰ ਹੋਰ ਮੇਰਾ ਵੀਰ ਕੋਈ ਕੁਝ ਕਹਿਣਾ ਚਾਹੁੰਦਾ ਹੈ? ਹਾਂਜੀ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਪਿਆਰੀ ਸਾਧ ਸੰਗਤ ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਇਕੱਤਰ ਹੋਈ ਆ, ਸਾਰੇ ਕਿਸਾਨ ਵੀਰਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਇਹ ਮਸਲਾ ਪ੍ਰਦੀਪ ਜੀ ਆਪਣੇ ਹਲਕੇ ਦਾ ਮਸਲਾ ਗਾ ਤੇ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਅੱਜ ਕਿੰਨਵਾਂ ਦਿਨ ਆ ਧਰਨੇ ਦਾ?
ਚੌਥਾ।
ਚੌਥਾ ਦਿਨ ਅੱਜ। ਇਹ ਜਿਹੜੀ 4 ਦਿਨ ਇੰਨੀ ਦਿੱਕਤ ਆਈ ਆ ਆਪਣੇ ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚ, ਇਹ ਮੇਨ ਆਪਣਾ ਚੌਂਕ ਆ ਸ਼ਹਿਰ ਦਾ। ਇੱਥੋਂ ਦੀ ਪਤਾ ਨਹੀਂ ਕਿੰਨੇ ਕੁ ਲੋਕ ਦਿੱਲੀ ਨੂੰ ਲੰਘਦੀਆਂ ਗੱਡੀਆਂ, ਬਰਨਾਲਾ ਬਾਏ ਹੋ ਕੇ ਸੰਗਰੂਰ ਤੇ ਬਾਘਾ ਪੁਰਾਣਾ, ਮੋਗਾ, ਆਪਣੇ ਸਾਰੇ ਇਸ ਏਰੀਏ ਨੂੰ ਸਮੱਸਿਆ ਆਈ ਆ। ਅਸੀਂ ਸਰਕਾਰ ਅੱਗੇ ਬੇਨਤੀ ਕਰਨੀ ਚਾਹੁੰਦੇ ਆ ਵੀ ਇਹ ਜਿਹੜੀ ਨੌਬਤ ਆਈ ਆ, ਇਸ ਵਾਰ ਤਾਂ ਚਲੋ ਆਪਣੇ ਕਿਸਾਨ ਵੀਰ ਠਰੰਮੇ ਦੇ ਨਾਲ ਬੈਠੇ ਆ, ਕੱਲ੍ਹ ਨੂੰ ਜੇ ਕੋਈ 19-21 ਹੁੰਦੀ ਆ।
ਪਰ ਇਹ ਸਮੱਸਿਆਵਾਂ, ਸ਼ਰਨਾ ਤਖਤਪੁਰਾ ਜੀ ਬਾਈ ਦੀ ਗੱਲ ਮੈਂ ਸਮਝ ਗਿਆ ਕਿ ਜਿਹੜੀਆਂ ਇਹ ਸਮੱਸਿਆਵਾਂ ਆ ਰਹੀਆਂ, ਕਿਸਾਨਾਂ ਦੀ ਸਮੱਸਿਆਵਾਂ ਤੋਂ ਵੱਡੀਆਂ ਨਹੀਂ। ਜਦੋਂ ਇੱਕ ਕਿਸਾਨ ਇੰਨਾ ਖਰਚਾ ਕਰਕੇ ਝੋਨਾ ਲਾਉਂਦਾ ਹੈ, ਪਹਿਲਾਂ ਵਾਹਣ ਵਾਹੁੰਦਾ ਹੈ, ਫਿਰ ਉਹਦੀ ਲਵਾਈ ਅੱਜ ਕੱਲ੍ਹ ਕਿੰਨੀ ਮਹਿੰਗੀ ਹੈ, ਫਿਰ ਜਦੋਂ ਝੋਨਾ ਲਾ ਕੇ ਤੇ ਬਾਅਦ ਚ ਜਦੋਂ ਲਾਈਟ ਨਾ ਆਵੇ ਤੇ ਝੋਨਾ ਸੁੱਕ ਜਾਂਦਾ, ਫਿਰ ਉਹ ਜਿਹੜਾ ਕਿਸਾਨ ਦੇ ਦਿਲ ਤੇ ਕੀ ਬੀਤਦਾ ਹੈ, ਇਹ ਉਹੀ ਜਾਣਦਾ ਹੈ।
ਇੱਕ ਗੱਲ ਪ੍ਰਦੀਪ ਜੀ ਹੋਰ।
ਜੇ ਇਸ ਧਰਨੇ ਕਾਰਨ ਜੇ ਕਿਸੇ ਨੂੰ ਕੋਈ ਥੋੜ੍ਹੀ ਬਹੁਤੀ ਦਿੱਕਤ ਆਉਂਦੀ ਹੈ, ਪਰ ਗੱਲ ਇਹ ਹੈ ਕਿ ਜਿਹੜੀ ਕਿਸਾਨਾਂ ਦੀ ਦਿੱਕਤ ਹੈ, ਜਿਹੜੀ ਕਿਸਾਨਾਂ ਦੀ ਸਮੱਸਿਆ, ਉਹ ਤੋਂ ਵੱਡੀ ਨਹੀਂ ਉਹ ਹੋ ਸਕਦੀ ਜੀ।
ਆਪਾਂ
ਇੱਕ ਨਾ ਪ੍ਰਦੀਪ ਜੀ, ਜਿਵੇਂ ਚਲੋ ਮੰਡੀ ਨਿਹਾਲ ਸਿੰਘ ਵਾਲਾ ਵਾਸੀਆਂ ਨੇ ਸਾਡਾ ਬਹੁਤ ਸਾਥ ਦਿੱਤਾ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿਹੜਾ ਤੁਸੀਂ ਨਾ, ਮੈਂ ਤੁਹਾਡੇ ਕੈਮਰਾਮੈਨ ਨੂੰ ਕਹੂੰਗਾ ਚਾਰ ਚੁਫੇਰੇ ਦਿਖਾਓ। ਜਿਵੇਂ ਆਪਾਂ ਅੱਜ ਕੱਲ੍ਹ ਕਹਿ ਰਹੇ ਹਾਂ ਵੀ ਯਾਰ ਨੌਜਵਾਨ ਪੀੜ੍ਹੀ ਬਾਹਰ ਨੂੰ ਜਾ ਰਹੀ ਆ, ਜਿਹੜੇ ਇਸ ਪੰਡਾਲ ਦੇ ਵਿੱਚ ਸਭ ਤੋਂ ਵੱਧ ਜਿਹੜੇ ਕਿਸਾਨ ਬੈਠੇ ਆ, ਉਹ ਨੌਜਵਾਨ ਮੁੰਡੇ ਆ। ਤੁਸੀਂ ਇਸ ਗੱਲ ਨੂੰ ਜਾਣੀ ਆਪਦੇ ਕੈਮਰਾ
ਜਿਵੇਂ ਸਾਡੀ ਨੌਜਵਾਨੀ ਨੂੰ ਬਦਨਾਮ ਕੀਤਾ ਜਾ ਰਿਹਾ, ਪਰ ਜਦੋਂ ਜਿੱਥੇ ਮੁੱਦੇ ਦੀ ਗੱਲ ਆਉਂਦੀ ਹੈ, ਭਾਵੇਂ ਕਿਸਾਨੀ ਧਰਨਾ ਹੋਵੇ, ਬਿਲਕੁਲ ਅਸੀਂ ਦੇਖਿਆ ਤੇ ਸਾਡੇ ਨੌਜਵਾਨ ਹੀ ਅੱਗੇ ਆਉਂਦੇ ਆ। ਸੋ ਇੱਕ ਝਲਕ ਸਾਰੇ ਇੱਧਰ ਨੇੜੇ ਹੋ ਕੇ ਜੀ।
ਇੱਕ ਗੱਲ ਜਿਹੜੀ ਆਪਾਂ ਗੱਲ ਵਿੱਚੋਂ
ਸਾਰੇ ਇੱਧਰ ਝਲਕ ਦਿਖਾ ਦੇ।
ਗੱਲ ਵਿੱਚੋਂ ਆਪਾਂ ਜਿਹੜੀ ਰੋਕਤੀ ਸੀਗੀ।
ਇੱਕ ਮਿੰਟ ਸ਼ਰਨਾ ਜੀ, ਮੈਂ ਤੁਹਾਡੇ ਨਾਲ ਗੱਲ ਕਰਦਾ। ਮੈਂ ਪਹਿਲਾਂ ਚਾਹੁੰਦਾ ਸੀਗਾ ਕਿ ਇੱਕ ਝਲਕ ਸਾਰੇ ਨੌਜਵਾਨਾਂ ਦੀ ਜ਼ਰੂਰ ਦਿਖਾਉਣੀ ਚਾਹੁੰਦਾ ਸੀ। ਇੱਧਰ ਵੀ, ਇੱਧਰ ਸਾਰੇ ਪਿੱਛੇ।
ਠੀਕ ਹੈ ਨਾ ਇਹ ਗੱਲ? ਬਿਲਕੁਲ।
ਬਿਲਕੁਲ, ਬਿਲਕੁਲ।
ਸਾਰੇ ਵੱਧ ਤੋਂ ਵੱਧ ਨੌਜਵਾਨ ਆ ਜਿੰਨੇ ਖੇਤੀ ਕਰ ਰਹੇ ਆ।
ਆ ਜਾ ਇੱਧਰ। ਹਾਂਜੀ।
ਇਹ ਪ੍ਰਦੀਪ ਜੀ, ਮੈਂ ਸਮੱਸਿਆ ਦੀ ਗੱਲ ਆਪਾਂ ਵਿੱਚੋਂ ਰੋਕਤੀ ਸੀਗੀ। ਇਹ ਜਿਹੜੀ ਆਪਾਂ ਨੂੰ ਇੰਨੀ ਸਮੱਸਿਆ ਆਈ ਆ, ਅੱਜ ਆਪਣੇ ਕਿਸਾਨ ਵੀਰਾਂ ਨੂੰ ਚੌਥਾ ਦਿਨ ਆ। ਨਾਲੇ ਤਾਂ ਆਪਣੇ ਝੋਨੇ ਨੂੰ ਕਿੰਨਾ ਨੁਕਸਾਨ ਹੋ ਗਿਆ, ਨਾਲੇ ਆਪਣੇ ਸ਼ਹਿਰ ਦੇ ਵਿੱਚ ਕਿੰਨਾ ਆਵਾਜਾਈ ਨੂੰ ਨੁਕਸਾਨ ਹੋ ਰਿਹਾ। ਇਹ ਕਿਹਦਾ ਕਰਕੇ? ਸਰਕਾਰ ਦੀਆਂ ਨਲਾਇਕੀਆਂ। ਅਸੀਂ ਤੁਹਾਡੇ ਮਾਧਿਅਮ ਜ਼ਰੀਏ ਇਹ ਕਹਿਣਾ ਚਾਹੁੰਦੇ ਆ ਵੀ ਅੱਗੇ ਤੋਂ ਇਹੋ ਜਿਹੀ ਨੌਬਤ ਜਿਹੜੀ ਨਾ ਆਵੇ ਕਿਸਾਨ ਵੀਰਾਂ ਨੂੰ, ਨਾ ਤਾਂ ਸਾਡੇ ਕਿਸਾਨ ਵੀਰ ਜਿਹੜੇ ਕਿ ਖੱਜਲ ਹੋਣ ਵਿਚਾਰੇ। ਬਜ਼ੁਰਗ ਬੈਠੇ ਆ ਸੜਕਾਂ ਤੇ, ਇੱਧਰ ਬਜ਼ੁਰਗ ਇੱਕ ਪਿਆ, ਮੈਂ ਆ ਕੇ ਜਦੋਂ ਦੇਖੇ ਆ ਤੇ ਵਿਚਾਰੇ 80-80 ਸਾਲ ਦੇ ਬਜ਼ੁਰਗ ਆ। ਸਰਕਾਰ ਨੂੰ ਸਾਡੀ ਬੇਨਤੀ ਆ ਵੀ ਕਿਸਾਨ ਵੀਰਾਂ ਦੀਆਂ ਜਿਹੜੀਆਂ ਮੰਗਾਂ ਜਲਦੀ ਜਿਹੜੀਆਂ ਅੱਗੇ ਤੋਂ ਵੀ ਮੰਨਿਆ ਕਰੋ, ਜੇ ਕੋਈ ਸਮੱਸਿਆ ਆਉਂਦੀ ਆ ਉਹਦਾ ਜਲਦ ਹੱਲ ਕਰ।
ਸੋ ਦਰਸ਼ਕੋ, ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਆਗੂਆਂ ਤੋਂ ਸਾਰੀ ਗੱਲ ਸੁਣੀ ਹੈ। ਅੱਜ ਚੌਥਾ ਦਿਨ ਹੈ ਸ਼ਹਿਰ ਦੇ ਵਿਚਕਾਰ ਜਿਹੜਾ ਧਰਨਾ ਲੱਗਿਆ ਹੋਇਆ ਹੈ ਔਰ ਹੁਣ ਤੱਕ ਜਿਹੜੀ ਅਧਿਕਾਰੀਆਂ ਵੱਲੋਂ, ਜਿਵੇਂ ਆਗੂਆਂ ਨੇ ਦੱਸਿਆ ਕਿ ਕੱਲ ਅਧਿਕਾਰੀਆਂ ਵੱਲੋਂ ਭਰੋਸਾ ਦਵਾਇਆ ਗਿਆ ਕਿ ਗ੍ਰਿਡ ਪਾਸ ਹੋ ਗਿਆ ਹੈ। ਪਰ ਇੱਥੇ ਜਿਹੜਾ ਫੈਸਲਾ ਇਹ ਕੀਤਾ ਗਿਆ ਹੈ ਕਿ ਇਹ ਧਰਨਾ ਓਨਾ ਚਿਰ ਜਾਰੀ ਰਹੂਗਾ ਜਿੰਨੀ ਦੇਰ ਜਿਹੜਾ ਬਿਲਕੁਲ ਸਾਰਾ ਕੁਝ ਕੰਮ ਹੋ ਕੇ ਬਿਜਲੀ ਹੈ ਜਿਹੜੀ ਚਾਲੂ ਨਹੀਂ ਹੁੰਦੀ। ਜਿੰਨਾ ਚਿਰ ਇਹ ਬਜ਼ੁਰਗ ਬੈਠੇ ਆ, ਜਿਹੜੇ ਇੱਥੇ ਨੌਜਵਾਨ ਬੈਠੇ ਆ, ਜਿੰਨਾ ਚਿਰ ਉਹ ਨਹੀਂ ਕਹਿਣਗੇ ਕਿ ਹਾਂ ਹੁਣ ਸਾਡੀ ਤਸੱਲੀ ਹੈ, ਓਨਾ ਚਿਰ ਇਹ ਧਰਨਾ ਜਿਹੜਾ ਜਾਰੀ ਰਹੂਗਾ। ਇਹ ਜਿਹੜਾ ਆਗੂਆਂ ਨਾਲ ਤੁਸੀਂ ਗੱਲਬਾਤ ਕੀਤੀ ਹੈ, ਸੁਣੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇੰਨਾ ਕੁ ਸ਼ੇਅਰ ਕਰੋ ਕਿ ਸਰਕਾਰ ਦੇ ਕੰਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਦਾਅਵਾ ਕਰਦੀ ਹੈ ਕਿ ਇੱਕ ਦਿਨ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਅਸੀਂ ਧਰਨਾ ਨਹੀਂ ਲੱਗਣ ਦੇਵਾਂਗੇ, ਕਿ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਸੁਣਾਂਗੇ, ਅਸੀਂ ਧਰਨਾ ਕੋਈ ਲੱਗਣ ਨਹੀਂ ਦੇਵਾਂਗੇ। ਪਰ ਅੱਜ ਚੌਥਾ ਦਿਨ ਹੋ ਗਿਆ ਹੈ ਤੇ ਇੱਥੇ ਜਿਹੜਾ ਧਰਨਾ ਲੱਗਿਆ ਹੋਇਆ ਹੈ ਤੇ ਬਿਲਕੁਲ ਭਰੋਸਾ ਜ਼ਰੂਰ ਦਵਾਇਆ ਗਿਆ। ਤੀਜੇ ਦਿਨ ਆ ਕੇ ਅਧਿਕਾਰੀਆਂ ਨੇ ਭਰੋਸਾ ਦਵਾਇਆ ਹੈ ਤੇ ਹੁਣ ਕਿੰਨੇ ਦਿਨਾਂ ਦੇ ਵਿੱਚ ਇਹ ਭਰੋਸਾ ਜਿਹੜਾ ਅਮਲੀ ਜਾਮਾ ਇਹਨੂੰ ਪਹਿਨਾਇਆ ਜਾਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਦੇਖ ਸਕਦੇ ਹੋ ਲੰਗਰ ਇਸ ਟਾਈਮ ਵਰਤਾਇਆ ਜਾ ਰਿਹਾ ਹੈ। ਜਿਵੇਂ ਰੋਟੀ ਦਾ ਟਾਈਮ ਹੈ, ਸਾਰੇ ਲੰਗਰ ਪ੍ਰਸ਼ਾਦਾ ਵੀ ਚੱਲ ਰਿਹਾ ਹੈ। ਔਰ ਕਹਿੰਦੇ ਨੇ ਕਿਸਾਨ ਜਿੱਥੇ ਜਾ ਕੇ ਬਹਿ ਜਾਵੇ ਉੱਥੇ ਹੀ ਜੰਗਲ 'ਚ ਮੰਗਲ ਲਾ ਦਿੰਦਾ। ਔਰ ਪਿਛਲੇ 3 ਦਿਨਾਂ ਤੋਂ, 4 ਦਿਨਾਂ ਤੋਂ ਇਹ ਧਰਨਾ ਚੱਲ ਰਿਹਾ ਹੈ ਔਰ ਆਉਣ ਵਾਲੇ ਕਿੰਨੇ ਦਿਨ ਚੱਲਦਾ ਹੈ, ਇਹ ਡਿਪੈਂਡ ਕਰਦਾ ਹੈ ਸਾਡੇ ਬਿਜਲੀ ਮਹਿਕਮੇ ਤੇ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਤੇ ਪ੍ਰਸ਼ਾਸਨ ਤੇ। ਫਿਲਹਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਅੱਗੇ ਦੀ ਅਪਡੇਟ ਅਸੀਂ ਨਾਲ ਦੀ ਨਾਲ ਸ਼ੇਅਰ ਕਰਾਂਗੇ। ਨਾਲ ਦੀ ਨਾਲ ਅਸੀਂ ਮਾਫੀ ਚਾਹੁੰਦੇ ਹਾਂ ਕਿ ਪਹਿਲੇ ਜਿਹੜੇ 2-3 ਦਿਨ ਕੁਝ ਨਿੱਜੀ ਸਮੱਸਿਆ ਕਰਕੇ ਅਸੀਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਨਹੀਂ ਕਰ ਸਕੇ, ਕਿਸੇ ਵੀ ਲੈਵਲ ਤੇ ਨਹੀਂ ਕਰ ਸਕੇ, ਪਰ ਅੱਗੇ ਦੀਆਂ ਖਬਰਾਂ ਲਗਾਤਾਰ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ, ਫੀਲਡ ਦੇ ਵਿੱਚ ਐਕਟਿਵ ਰਵਾਂਗੇ। ਕੈਮਰਾ ਪਰਸਨ ਜਗਤਾਰ ਸਿੰਘ ਦੇ ਨਾਲ Real Fact News ਲਈ ਨਿਹਾਲ ਸਿੰਘ ਵਾਲਾ ਤੋਂ ਪ੍ਰਦੀਪ ਢਿੱਲੋਂ ਦੀ ਇਹ ਰਿਪੋਰਟ।